ਆਜ਼ਾਦੀ ਦਿਹਾੜੇ ਮੌਕੇ ਜ਼ਿਲ੍ਹੇ ਵਿੱਚ ਕੀਤੇ ਗਏ ਅਲਰਟ ਤੋਂ ਬਾਅਦ ਗੈਂਗਸਟਰਾਂ ਦੇ ਹੌਸਲੇ ਬੁਲੰਦ। ਅਰਸ਼ ਡੱਲਾ ਦੇ ਸ਼ੂਟਰਾਂ ਨੇ ਸੁਨਿਆਰੇ ਦੀ ਦੁਕਾਨ ਤੇ ਗੋਲੀਆਂ ਚਲਾ ਕੇ ਵਾਰਦਾਤ ਨੂੰ ਦਿੱਤਾ ਅੰਜਾਮ। ਪਹਿਲਾਂ ਧਮਕੀਆਂ ਭਰੀਆਂ ਕਾਲਾਂ ਆ ਰਹੀਆਂ ਸੀ ਦੁਕਾਨਦਾਰ ਨੂੰ, ਸ਼ਰੇਆਮ ਗੋਲੀਆਂ ਮਾਰ ਕੇ ਫਰਾਰ ਹੋ ਗਏ। ਧਰੀ ਦੀ ਧਰੀ ਰਹਿ ਗਈ ਕਾਨੂੰਨ ਵਿਵਸਥਾ, ਪੁਲਿਸ ਬਲ ਤੈਨਾਤ ਹੋਣ ਦੇ ਬਾਵਜੂਦ ਅੰਜਾਮ ਦੇ ਕੇ ਨਿਕਲੇ ਸ਼ੂਟਰ। ਵਿਧਾਨ ਸਭਾ ਸਪੀਕਰ ਫਿਰੋਜ਼ਪੁਰ ਵਿੱਚ ਪਹੁੰਚੇ ਹੋਏ ਸਨ ਆਜ਼ਾਦੀ ਦਿਹਾੜਾ ਮਨਾਉਣ ਵਾਸਤੇ। ਸੁਰੱਖਿਆ ਦੇ ਪੁਖਤਾ ਇੰਤਜ਼ਾਮਾਂ ਦੀ ਸ਼ੂਟਰਾਂ ਨੇ ਖੋਲ੍ਹ ਦਿੱਤੀ ਪ੍ਰਸ਼ਾਸਨ ਦੀ ਪੋਲ। ਆਜ਼ਾਦੀ ਦਿਹਾੜੇ ਮੌਕੇ ਫਿਰੋਜ਼ਪੁਰ ਵਿੱਚ ਅਲਰਟ ਕੀਤਾ ਹੋਇਆ ਹੈ, ਉਸ ਦੇ ਬਾਵਜੂਦ ਵੀ ਸ਼ੂਟਰ ਸ਼ਰੇਆਮ ਦਿਨ ਦਿਹਾੜੇ ਦੁਕਾਨ ਤੇ ਮਾਲਕ ਉੱਪਰ ਗੋਲੀਆਂ ਚਲਾ ਕੇ ਫਰਾਰ ਹੋ ਜਾਂਦੇ ਨੇ। ਪੁਲਿਸ ਹੱਥ ਤੇ ਹੱਥ ਧਰੀ ਬੈਠੀ ਰਹਿ ਜਾਂਦੀ ਹੈ। ਮਾਮਲਾ ਹੈ ਫਿਰੋਜ਼ਪੁਰ ਦੇ ਕਸਬਾ ਜੀਰਾ ਦਾ, ਜਿੱਥੇ ਸੁਨਿਆਰੇ ਦੀ ਦੁਕਾਨ ਤੇ ਅਰਸ਼ ਡੱਲਾ ਦੇ ਸ਼ੂਟਰਾਂ ਵੱਲੋਂ ਗੋਲੀਬਾਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਜਾਣਕਾਰੀ ਅਨੁਸਾਰ ਫਿਰੋਜ਼ਪੁਰ ਦੇ ਕਸਬਾ ਜੀਰਾ ਵਿੱਚ ਇੱਕ ਮੰਜੂ ਸੁਨਿਆਰਾ ਦੀ ਦੁਕਾਨ ਤੇ ਸ਼ੂਟਰਾਂ ਵੱਲੋਂ ਗੋਲੀਬਾਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਜਿਸ ਵਿੱਚ ਇੱਕ ਵਿਅਕਤੀ ਨੂੰ ਗੋਲੀ ਲੱਗੀ ਹੈ, ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਹੈ। ਸੂਤਰਾਂ ਅਨੁਸਾਰ ਸੁਨਿਆਰੇ ਨੂੰ ਪਹਿਲਾਂ ਵੀ ਫਿਰੌਤੀਆਂ ਮੰਗਣ ਦੀਆਂ ਧਮਕੀਆਂ ਕਾਲਾਂ ਆ ਰਹੀਆਂ ਸਨ। ਅੱਜ ਜਦੋਂ ਸੁਨਿਆਰਾ ਆਪਣੀ ਦੁਕਾਨ ਉੱਪਰ ਬੈਠਾ ਹੋਇਆ ਸੀ, ਮੋਟਰਸਾਈਕਲ ਤੇ ਸਵਾਰ ਹੋ ਕੇ ਤਿੰਨ ਸ਼ੂਟਰ ਦੁਕਾਨ ਤੇ ਆਏ। ਉਹਨਾਂ ਵਿੱਚੋਂ ਇੱਕ ਸ਼ੂਟਰ ਬਾਹਰ ਖੜ੍ਹਾ ਰਿਹਾ ਅਤੇ ਦੋ ਦੁਕਾਨ ਅੰਦਰ ਚਲੇ ਗਏ। ਉਹਨਾਂ ਨੇ ਸੁਨਿਆਰੇ ਉੱਪਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਜਦ ਸੁਨਿਆਰਾ ਥੱਲੇ ਝੁੱਕ ਕੇ ਆਪਣੀ ਹਿਫਾਜ਼ਤ ਲਈ ਆਪਣੀ ਪਿਸਤੌਲ ਕੱਢਣ ਲੱਗਾ ਤਾਂ ਸ਼ੂਟਰਾਂ ਵੱਲੋਂ ਗੋਲੀ ਚਲਾਈ ਗਈ। ਗੋਲੀ ਸੁਨਿਆਰੇ ਦੇ ਮੂੰਹ ਉੱਪਰ ਜਾ ਲੱਗੀ ਅਤੇ ਗੋਲੀ ਮਾਰ ਕੇ ਸ਼ੂਟਰ ਉੱਥੋਂ ਫਰਾਰ ਹੋ ਗਏ। ਗੁਆਂਢੀਆਂ ਮੁਤਾਬਕ ਪਹਿਲਾਂ ਵੀ ਸੁਨਿਆਰੇ ਨੂੰ ਫਿਰੌਤੀ ਭਰੀਆਂ ਕਾਲਾਂ ਆ ਰਹੀਆਂ ਸਨ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਜਾ ਰਿਹਾ ਹੈ ਅਤੇ ਜਲਦ ਹੀ ਸ਼ੂਟਰਾਂ ਨੂੰ ਫੜਨ ਲਈ ਦਾਅਵਾ ਵੀ ਕੀਤਾ ਜਾ ਰਿਹਾ ਹੈ। ਪਰ ਹਾਈ ਅਲਰਟ ਹੋਣ ਦੇ ਬਾਵਜੂਦ ਜੇਕਰ ਸ਼ਰੇਆਮ ਵਾਰਦਾਤ ਨੂੰ ਅੰਜਾਮ ਦਿੰਦੇ ਨੇ ਤਾਂ ਕਾਨੂੰਨ ਵਿਵਸਥਾ ਦਾ ਕੀ ਹਾਲ ਹੁੰਦਾ ਹੈ, ਗੋਲੀਆਂ ਚੱਲਣ ਤੋਂ ਬਾਅਦ ਸਾਫ਼ ਹੀ ਨਜ਼ਰ ਆਉਂਦਾ ਹੈ।
ਵਿੱਕੀ ਵਿੱਕੀ ਚਾਵਲਾ ਨਾਲ ਜੀ, ਮੇਰੀ ਨਾਲ ਦੁਕਾਨ ਆ ਕਾਕਾ ਕਿਰਾਣਾ ਸਟੋਰ, ਆਹ ਨਾਲ ਦੁਕਾਨ ਆ ਮੰਜੂ ਸੁਨਿਆਰਾ। ਇਹਨਾਂ ਨੂੰ ਪਹਿਲਾਂ ਥ੍ਰੈਟ ਦੀਆਂ ਕਾਲਾਂ ਵੀ ਆਉਂਦੀ- ਆਉਂਦੀਆਂ ਰਹੀਆਂ ਤੇ ਉਹ ਫੋਨ ਨਹੀਂ ਚੱਕ ਰਹੇ। ਅੱਜ ਤਿੰਨ ਜਣੇ ਪਲਸਰ ਮੋਟਰਸਾਈਕਲ ਤੇ ਆਏ ਆ, ਕੋਈ ਮੂੰਹ ਤੇ ਰੁਮਾਲ ਨਹੀਂ ਬੰਨਿਆ। ਤਿੰਨ ਜਣੇ ਆਏ ਆ, ਆਰਾਮ ਨਾਲ ਇੱਥੇ ਮੋਟਰਸਾਈਕਲ ਰੋਕਿਆ। ਇੱਕ ਇਹਨੇ ਮੋਟਰਸਾਈਕਲ ਮੋੜਿਆ, ਦੋ ਦੋ ਹੀ ਨੇ ਅੰਦਰ ਵੜੇ ਆ। ਵੜਦੇ ਸਾਰ ਹੀ ਇੱਕ ਨੇ ਕੱਢੀ ਪਿਸਤੌਲ ਤੇ ਨਾਲੇ ਗੋਲੀ ਚਲਾਉਣ ਲੱਗੇ ਆ। ਉਹਨੇ ਆਪਦੀ ਪਿਸਤੌਲ ਚੱਕਣ ਵਾਸਤੇ ਥੱਲੇ ਮੂੰਹ ਕੀਤਾ ਤੇ ਸਿਰ ਦੀ ਜਗ੍ਹਾ ਗਲਤ ਗੋਲੀ ਵੱਜੀ ਹੈ, ਉਹ ਵੱਜ ਗਈ ਇੱਥੇ, ਬਚਾਅ ਹੋ ਗਿਆ। ਉਨੀ ਦੇਰ ਨੂੰ ਨਿਕਲ ਗਏ ਆ।
ਹਾਂ, ਪ੍ਰਸ਼ਾਸਨ ਉਸੇ ਟਾਈਮ ਜੀ, ਐਸਐਚਓ ਸਾਹਿਬ ਜੀਰਾ ਸਿਟੀ ਦੇ ਐਸਐਚਓ ਸਾਹਿਬ ਗੁਰਮੀਤ ਸਿੰਘ ਜੀ ਨਵੇਂ ਆਏ ਆ, ਉਹ ਵੀ ਮੌਕੇ ਤੇ ਪਹੁੰਚ ਗਏ। ਡੀਐਸਪੀ ਸਾਹਿਬ ਮੌਕੇ ਤੇ ਆ ਗਏ ਆ, ਐਸਐਸਓ ਸਾਹਿਬ ਵੀ ਮੌਕੇ ਤੇ ਪਹੁੰਚ ਗਏ ਆ, ਮੌਕਾ ਵੇਖ ਗਿਆ, ਕੈਮਰੇ ਰਿਕਾਰਡਿੰਗ ਸਾਰੇ ਸਾਰੇ ਕੁਝ ਚੈੱਕ ਕਰ ਲਿਆ ਹੋਇਆ।
ਜੋ ਜੋ ਕੈਮਰੇ ਆ ਲੱਗੇ ਸੀ?
ਸਾਰੀ ਸਾਰੀ ਲਾਈਵ ਰਿਕਾਰਡਿੰਗ ਜਿਹੜੀ ਸੀ ਉਹਨਾਂ ਦੀ ਬਣੀ, ਸਾਰੀ ਲਾਈਵ ਲੈ ਕੇ ਚਲੇ ਗਏ ਜੀ। ਡੀਵੀਆਰ ਵੀ ਨਾਲ ਲੈ ਗਏ ਆ, A to Z ਜਾਂ ਪ੍ਰਸ਼ਾਸਨ ਨਾਲ ਲੈ ਗਿਆ ਹੋਇਆ।
ਕੌਣ ਲੱਗਾ? ਪ੍ਰਸ਼ਾਸਨ ਲੱਗਿਆ ਜੀ?
ਸਵੇਰੇ ਨੇ ਮੂੰਹ ਵੀ ਖੁੱਲੇ ਹੋਏ ਜੀ।
ਇਹ ਕੌਣ ਕੌਣ ਲੱਗਦੇ, ਕੌਣ ਬੰਦੇ ਹੋਣਗੇ ਜੀ?
ਇਹ ਵੇਖੋ ਜੀ ਹੁਣ ਕੌਣ ਹੈ ਜੀ, ਥ੍ਰੈਟ ਕੋਲਾਂ ਕਰਦੇ ਆ, ਕਿਹੜੇ ਸ਼ਰੇਆਮ ਆਉਂਦੇ ਦੁਕਾਨ ਤੇ, ਆਪਾਂ ਇਕੱਲੇ ਇਕੱਲੇ ਬੈਠਦੇ ਆ।
ਇਹ ਕਿਹਦੇ ਵੱਲੋਂ ਤੁਸੀਂ ਕਹਿ ਰਹੇ ਆ ਵੀ ਕੌਣ ਹੋਊਗਾ ਜਿਹੜਾ ਜਿਹਨਾਂ ਨਾਂ ਲੈ ਕੇ ਆਇਆ ਕੋਈ?
ਇਹ ਅਰਸ਼ ਡਾਲੇ ਨਾਲ ਲੈ ਰਿਹਾ ਜੀ ਜੀ ਅਰਸ਼ ਡਾਲਾ, ਜਿਹੜਾ ਦੁਕਾਨ ਦੁਕਾਨ ਦਾ ਮਾਲਕ ਹੈ ਸੁਮੰਜੂ ਸੁਨਿਆਰਾ, ਉਹਦਾ ਡਾਲੇ ਵੱਲੋਂ ਪਹਿਲਾਂ ਵੀ ਖੁੱਲੀਆਂ ਕੋਲਾਂ ਆਈਆਂ, ਨਹੀਂ ਕੋਲਾਂ ਨਹੀਂ ਚੱਕ ਰਹੇ।
ਅਰਸ਼? ਅਰਸ਼ ਡੱਲਾ। ਓਕੇ।
ਹਾਂਜੀ।